10 ਮਈ ਤੱਕ Airport ਬੰਦ। ਜੀ ਹਾਂ, ਦੱਸ ਦਈਏ ਕਿ ਪਹਿਲਗਾਮ ਹਮਲੇ ਦੇ 15 ਦਿਨਾਂ ਬਾਅਦ ਜਿੱਥੇ ਭਾਰਤ ਦੇ ਵੱਲੋਂ ਪਾਕਿਸਤਾਨ ਦੇ ਨਾਲ ਬਦਲਾ ਲਿਆ ਗਿਆ ਹੈ, Operation Sindoor ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਤਾਂ ਗੱਲ ਕੀਤੀ ਜਾਵੇ ਏਅਰਪੋਰਟਸ ਦੀ, ਤਾਂ ਦੱਸ ਦਈਏ ਕਿ ਭਾਰਤ ਦੇ ਕੁੱਲ 9 Airport ਨੇ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਹੈ ਤੇ 10 ਮਈ, ਯਾਨੀ ਕਿ 3 ਦਿਨਾਂ ਲਈ, ਅਗਲੇ 3 ਦਿਨਾਂ ਲਈ 10 ਮਈ ਸਵੇਰੇ 5:30 ਵਜੇ ਤੱਕ ਸਾਰੇ Airport ਬੰਦ ਰਹਿਣਗੇ। ਅਗਰ ਅੰਮ੍ਰਿਤਸਰ Airport ਦੀ ਗੱਲ ਕੀਤੀ ਜਾਵੇ ਤਾਂ ਅੱਜ ਸਵੇਰ ਤੋਂ ਹੀ ਅੰਮ੍ਰਿਤਸਰ Airport ਵੀ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ ਸੀ, ਜਿਸ ਦੇ ਨਾਲ ਕਾਫੀ ਸਾਰੇ ਜਿਹੜੇ ਯਾਤਰੀ ਸੀ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਜਿਸ ਤੋਂ ਬਾਅਦ ਹੁਣ ਹੁਕਮ ਜਾਰੀ ਕਰ ਦਿੱਤੇ ਗਏ ਨੇ ਕਿ ਕੁੱਲ 9 Airport, ਜਿੱਥੇ ਜਿਹੜੇ Airport ਨੇ ਉਹ ਬੰਦ ਕਰ ਦਿੱਤੇ ਗਏ ਨੇ ਔਰ 10 ਮਈ ਤੱਕ, ਯਾਨੀ ਕਿ ਅਗਲੇ 3 ਦਿਨਾਂ ਤੱਕ ਹਾਈ ਅਲਰਟ ਜਾਰੀ ਕੀਤਾ ਗਿਆ ਹੈ ਔਰ ਇਸ ਦੇ ਨਾਲ ਹੀ Airport ਜਿਹੜੇ ਨੇ ਉਹ ਬੰਦ ਕੀਤੇ ਗਏ ਨੇ। ਸਵੇਰੇ 5:30 ਵਜੇ ਤੱਕ 10 ਮਈ ਦੇ ਇਹ ਸਾਰੇ Airport ਬੰਦ ਰਹਿਣਗੇ। ਔਰ ਅਗਰ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ Airport ਦੀ ਗੱਲ ਕੀਤੀ ਜਾਵੇ ਤਾਂ ਲਗਭਗ ਰੋਜ਼ 31 ਤੋਂ 35 ਤੱਕ ਫਲਾਈਟਾਂ ਜਿਹੜੀਆਂ ਨੇ ਰੋਜ਼ ਇੱਥੋਂ ਉਡਾਨਾਂ ਭਰਦੀਆਂ ਨੇ, ਜਿਸ ਦੇ ਨਾਲ ਬਹੁਤ ਸਾਰੇ ਯਾਤਰੀ ਜਿਹੜੇ ਨੇ ਆਉਣ ਜਾਣ ਇੱਥੇ ਇਹਨਾਂ ਦਾ ਚੱਲਿਆ ਰਹਿੰਦਾ ਹੈ, ਵਿਦੇਸ਼ਾਂ ਵਿੱਚ ਜਾਂਦੇ ਨੇ। ਤਾਂ ਸਾਰੀਆਂ ਫਲਾਈਟਾਂ ਹੀ ਰੱਦ ਕਰ ਦਿੱਤੀਆਂ ਗਈਆਂ ਨੇ। ਯਾਤਰੀਆਂ ਨੂੰ ਮੈਸੇਜ ਕਰ ਦਿੱਤੇ ਗਏ ਨੇ ਕਿ ਜੇਕਰ ਉਹ ਘਰੋਂ ਨਹੀਂ ਤੁਰੇ ਤਾਂ ਉਹ Airport ਬਿਲਕੁਲ ਨਾ ਆਣ, ਕਿਉਂਕਿ ਹੁਣ ਕੋਈ ਵੀ ਫਲਾਈਟ ਜਿਹੜੀ ਹੈ ਉਡਾਨ ਨਹੀਂ ਭਰੇਗੀ ਔਰ ਕੋਈ ਵੀ ਫਲਾਈਟ ਜਿਹੜੀ ਹੈ ਉਹ ਲੈਂਡ ਵੀ ਨਹੀਂ ਹੋਏਗੀ। ਤਾਂ ਅੰਮ੍ਰਿਤਸਰ Airport ਦੀਆਂ ਤਸਵੀਰਾਂ ਵੀ ਦਿਖਾ ਰਹੇ ਹਾਂ, ਜਿੱਥੇ ਜੋ ਯਾਤਰੀ ਸਵੇਰੇ ਸਵੇਰੇ ਹੀ ਆਪਣੀ ਫਲਾਈਟ ਦੇ ਲਈ ਆਏ ਸੀਗੇ, ਉਹਨਾਂ ਨੂੰ ਵਾਪਸ ਮੁੜਨਾ ਪਿਆ, ਜਿਸ ਦੇ ਨਾਲ ਉਹ ਨਿਰਾਸ਼ ਵੀ ਦਿਖਾਈ ਦੇ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਦੇਸ਼ ਦੀ ਸੁਰੱਖਿਆ ਦੇ ਲਈ ਵੱਡਾ ਜਿਹੜਾ ਫੈਸਲਾ, ਸਖਤ ਐਕਸ਼ਨ ਜਿਹੜੇ ਲਏ ਗਏ ਨੇ, ਉਸ ਦੇ ਨਾਲ ਲੋਕ ਜਿਹੜੇ ਨੇ ਆਪਸੀ ਸਹਿਮਤੀ ਵੀ ਜਤਾ ਰਹੇ ਨੇ। ਔਰ ਦੱਸ ਦੇ ਕਿ ਅੰਮ੍ਰਿਤਸਰ Airport ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਸਭ ਕੁਝ ਬੰਦ ਕਰ ਦਿੱਤਾ ਗਿਆ ਹੈ। ਜਿਹੜੇ ਉੱਥੋਂ ਦੇ ਵਰਕਰ ਸੀਗੇ ਉਹਨਾਂ ਨੂੰ ਵੀ ਘਰ ਭੇਜ ਦਿੱਤਾ ਗਿਆ ਹੈ। ਤਾਂ Airport army ਅਤੇ Air Force ਦੇ ਹਵਾਲੇ ਕਰ ਦਿੱਤਾ ਗਿਆ ਹੈ। ਲਗਾਤਾਰ ਅਗਰ ਗੱਲ ਕੀਤੀ ਜਾਵੇ ਤਾਂ ਦੇਰ ਰਾਤ ਭਾਰਤ ਦੇ ਵੱਲੋਂ ਪਾਕਿਸਤਾਨ ਤੇ ਅਟੈਕ ਕੀਤਾ ਗਿਆ ਸੀ, ਬਦਲਾ ਲਿੱਤਾ ਗਿਆ ਸੀ ਪਹਿਲਗਾਮ ਹਮਲੇ ਦਾ, ਜਿਸ ਦੇ ਵਿੱਚ ਪਾਕਿਸਤਾਨ ਦੇ ਨੌ ਆਤੰਕੀ ਜਿਹੜੇ ਟਿਕਾਣੇ ਸੀ ਉਹਨਾਂ ਨੂੰ ਢੇਰ ਕੀਤਾ ਗਿਆ ਸੀ। ਨੌ ਆਤੰਕੀ ਟਿਕਾਣਿਆਂ ਨੂੰ ਢੇਰ ਕਰਨ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਵੀ ਹਾਈ ਅਲਰਟ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਅਗਰ ਏਅਰਪੋਰਟਸ ਦੀ ਗੱਲ ਕੀਤੀ ਜਾਵੇ ਤਾਂ ਕੁੱਲ 9 Airport ਜਿਹੜੇ ਨੇ ਉਹ ਪੂਰੀ ਤਰ੍ਹਾਂ ਬੰਦ ਕਰ ਦਿੱਤੇ ਗਏ ਨੇ। ਅੰਮ੍ਰਿਤਸਰ Airport, Chandigarh ਦਾ Airport, ਇਸ ਤੋਂ ਇਲਾਵਾ ਸੱਤ ਹੋਰ Airport ਸ਼ਾਮਿਲ ਨੇ, ਜਿੱਥੇ Airport ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ ਤੇ ਖਾਸ ਹਿਦਾਇਤਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਯਾਤਰੀਆਂ ਨੂੰ ਮੈਸੇਜ ਕਰ ਦਿੱਤੇ ਗਏ ਨੇ ਕਿ ਜੇਕਰ ਉਹਨਾਂ ਦੀਆਂ ਫਲਾਈਟਸ ਇਹਨਾਂ ਡੇਟਸ ਦੇ ਵਿੱਚ ਨੇ, ਯਾਨੀ ਕਿ 8, 9, 10, ਇਹ ਤਿੰਨ ਤਰੀਕਾਂ ਦੇ ਵਿੱਚ 8, 9, 10 ਮਈ ਦੇ ਵਿੱਚ ਕਿਸੇ ਦੀ ਵੀ ਫਲਾਈਟ ਹੈ ਤਾਂ ਉਹ ਨਾ ਆਉਣ, ਕਿਉਂਕਿ ਹੁਣ ਇਹ ਫਲਾਈਟਸ ਜਿਹੜੀਆਂ ਨੇ ਕੈਂਸਲ ਕਰ ਦਿੱਤੀਆਂ ਗਈਆਂ ਨੇ। ਤਾਂ ਅੰਮ੍ਰਿਤਸਰ Airport ਤੋਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਦੱਸ ਦਈਏ ਕਿ ਅੰਮ੍ਰਿਤਸਰ Airport ਤੇ ਸਭ ਤੋਂ ਵੱਧ ਰੋਜ਼ ਉਡਾਨਾਂ ਭਰਦਾ ਹੈ, 31 ਤੋਂ 35 ਉਡਾਨਾਂ ਜਿਹੜੀਆਂ ਰੋਜ਼ ਇੱਥੇ ਭਰੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਬਹੁਤ ਸਾਰੇ ਯਾਤਰੀਆਂ ਦਾ ਜਿਹੜਾ ਆਉਣਾ ਜਾਣਾ ਹੈ ਉਹ ਲੱਗਿਆ ਰਹਿੰਦਾ ਹੈ, ਜਿਸ ਦੇ ਨਾਲ ਦੱਸ ਦਈਏ ਕਿ ਇਸ ਦੇ ਨਾਲ ਯਾਤਰੀਆਂ ਨੂੰ ਵੀ ਕਾਫੀ ਪਰੇਸ਼ਾਨੀ ਹੋਈ ਹੈ। ਲੇਕਿਨ ਅਗਰ ਗੱਲ ਕੀਤੀ ਜਾਵੇ ਦੇਸ਼ ਦੀ ਸੁਰੱਖਿਆ ਦੀ, ਤਾਂ ਲੋਕਾਂ ਨੂੰ ਬਚਾਉਣ ਦੇ ਲਈ ਹੀ ਭਾਰਤ ਦੇ ਵਿੱਚ ਅਲਰਟ ਕੀਤਾ ਗਿਆ ਹੈ ਔਰ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਇੱਕ ਸਥਿਤੀ ਬਣੀ ਹੋਈ ਹੈ ਕਿ ਜਿਸ ਤਰ੍ਹਾਂ ਰਾਤ ਹਮਲਾ ਕੀਤਾ ਗਿਆ ਭਾਰਤ ਦੇ ਵੱਲੋਂ ਔਰ ਸਥਿਤੀ ਜਿਹੜੀ ਹੈ ਕਾਫੀ ਨਾਜ਼ੁਕ ਬਣੀ ਹੋਈ ਹੈ, ਤਣਾਅਪੂਰਨ ਬਣੀ ਹੋਈ ਹੈ, ਜਿਸ ਤੋਂ ਬਾਅਦ ਹੁਣ ਵੱਡਾ ਐਕਸ਼ਨ ਲੈਂਦੇ ਹੋਏ 10 ਮਈ ਸਵੇਰੇ 5:30 ਵਜੇ ਤੱਕ Airport ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ।